ਕੋਈ ਨਹੀਂ, ਕੋਈ ਨਹੀਂ, ਚਲੋ ਚਲੋ ਨਹੀਂ। ਬਾਜੀ ਲਓ ਜੀ ਸਾਹਿਬ, ਤੁਹਾਡੀ ਕਮਾਲ
ਤੋਰਾਂਗੇ ਨਾ ਅੱਜ।
ਆ ਫੜੋ।
ਸੁਗਾਤ ਮਿਲੀ ਹੈ ਤਾਂ ਜੋ ਜਲਾਲਾਬਾਦ ਦਾ ਸੁਧਾਰ ਹੋ ਸਕੇ।
ਨਹੀਂ ਆਉਣਾ ਚਾਹੀਦਾ ਹੈ।
ਬਿਲਕੁਲ ਨਹੀਂ ਆਣਾ।
ਇਹ ਸਾਹਿਬ ਨੂੰ ਵਿੱਕੀ ਅੱਗੇ ਆਉਂਦੇ। ਇਹ ਸਭ ਹੱਥ ਰੱਖ ਦਿਓ, ਐ ਕਿਉਂ ਕਰੀ ਜਾਂਦੇ ਹੋ? ਮੈਂ ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਪੰਜਾਬ ਦਾ ਧੰਨਵਾਦੀ ਹਾਂ ਔਰ ਮਾਨਯੋਗ ਰਵਜੋਤ ਜੀ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇੱਕ ਮੰਗ ਤੇ ਮੈਨੂੰ ਲੱਗਦਾ ਸੀ ਪਰਸੋਂ ਸ਼ਾਮ ਨੂੰ ਫੋਨ ਕਰਿਆ ਸੀ ਵੀ ਹਾਲਾਤ ਇਹ ਨੇ, ਕਿਉਂਕਿ ਦੱਸਣਾ ਤਾਂ ਫਿਰ ਸਾਡੀ ਕਮੇਟੀ ਦਾ ਫਰਜ਼ ਬਣਦਾ ਹੈ। ਮੈਂ ਕਿਹਾ ਫੰਡ ਦੀ ਕੋਈ ਕਮੀ ਨਹੀਂ, ਨਾ ਡੇ ਫਸਟ ਸਰਕਾਰ ਨੇ ਕਰਕੇ ਵੀ ਸਾਡੇ ਕੋਲ ਫੰਡ ਦੀ ਕੋਈ ਕਮੀ ਹੈ, ਔਰ ਕੰਮ ਉਹ ਕਰੋ ਜਿਹੜਾ ਠੀਕ ਹੋਵੇ। ਔਰ ਮੇਰੀ ਇਹ ਵੀ ਬੇਨਤੀ ਹੈ ਕਿ ਅੱਜ ਸਰਕਾਰ ਨੇ ਜਿਹੜੀ ਜਲਾਲਾਬਾਦ ਦੀ ਸਭ ਤੋਂ ਸੀਵਰੇਜ ਦੀ ਵੱਡੀ ਪ੍ਰੋਬਲਮ ਸੀ, ਉਹਦਾ ਪੰਜਾਹ ਸੱਠ ਪੈਸੇ ਦੇ ਨਾਲ ਫਰਕ ਪੈ ਜਾਊਗਾ ਔਰ ਕਿਸੇ ਵੀ ਗਲੀ 'ਚ ਜਾ ਸਕਦੀ ਹੈ। ਔਰ ਨਵੀਂ ਟੈਕਨੋਲੋਜੀ ਦੀ ਜੈਟਿੰਗ ਮਸ਼ੀਨ ਹੈ ਜਿਹੜੀ ਤਕਰੀਬਨ ਚੌਂਹਠ ਲੱਖ ਰੁਪਏ ਨਾਲ ਆਈ ਹੈ। ਔਰ ਮੈਂ ਉਮੀਦ ਕਰੂੰਗਾ ਵੀ ਡਿਵੈਲਪਮੈਂਟ ਦੇ ਕੰਮ 'ਚ ਨਾ ਪਹਿਲਾਂ ਕੋਈ ਕਮੀ ਸੀ, ਨਾ ਅੱਜ ਕੋਈ ਕਮੀ ਹੈ, ਨਾ ਅਗਾਂਹ ਰਹਿਣ ਦਿਆਂਗੇ। ਔਰ ਜਿਹੜਾ ਜਿਹੜਾ ਮੇਰੇ ਲਈ ਧਿਆਨ 'ਚ ਕੰਮ ਲਿਆ ਦਿੱਤਾ ਜਾਊਗਾ, ਮੇਰਾ ਫਰਜ਼ ਬਣਦਾ ਹੈ ਮੈਂ ਉਹਨੂੰ ਪੂਰਾ ਕਰਕੇ ਦਿਆਂ। ਮੈਂ ਪਹਿਲੇ ਦਿਨ ਵੀ ਇਹ ਕਿਹਾ ਸੀ ਵੀ ਤੁਸੀਂ ਜੋ ਕੰਮ ਕਰਨੇ ਆ, ਜੋ ਜਿੱਥੇ ਕੁਛ ਵਾਟਰ ਸਪਲਾਈ ਦੀ ਪਾਈਪਲਾਈਨਸ ਪੈਣੀ ਆਪਾਂ ਉਹ ਛੱਡ ਦਈਏ। ਔਰ ਬੜੀ ਜਲਦੀ ਮੈਂ ਤੁਹਾਨੂੰ ਦੋ ਤਿੰਨ ਦਿਨ 'ਚ ਹੋਰ ਵੱਡੀ ਅਨਾਉਂਸਮੈਂਟ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਔਰ ਜਿਹੜਾ ਸਭ ਤੋਂ ਵੱਡਾ ਕੰਮ ਹੋਣਾ ਜਲਾਲਾਬਾਦ ਲਈ, ਵਿਦਇਨ ਅ ਵੀਕ ਤੁਹਾਨੂੰ ਅਸੀਂ ਉਹ ਜ਼ਰੂਰ ਦੱਸਾਂਗੇ।
MLA ਸਾਹਿਬ,
ਜਿਹੜੀ ਮੁਲਾਜ਼ਮਾਂ ਦੀ ਘਾਟ ਦੱਸੀ ਜਾ ਰਹੀ ਸੀ ਉਹ?
ਬਿਲਕੁਲ ਮੁਲਾਜ਼ਮਾਂ ਦੀ ਘਾਟ ਹੈ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਅਖਬਾਰ 'ਚ ਕਢਾਓ, ਮੁਲਾਜ਼ਮ ਆਉਣ ਨੂੰ ਤਿਆਰ ਨੇ, ਉਹਨਾਂ ਦੀ ਤਨਖਾਹ ਟਾਈਮ ਟੂ ਟਾਈਮ ਦੇਣੀ ਪਊਗੀ। ਪੰਜ ਸੱਤ ਹਜ਼ਾਰ ਤਨਖਾਹ, ਦਸ ਹਜ਼ਾਰ ਹੁੰਦੀ ਹੈ ਵਿਚਾਰਿਆਂ ਦੀ। ਜੇ ਅਸੀਂ ਸੋਚੀਏ ਵੀ ਤਨਖਾਹ ਵੀ ਉਹਨਾਂ ਦੇ ਟਾਈਮ ਤੇ ਨਹੀਂ ਮਿਲਣੀ, ਉਹ ਕਿਉਂ ਕੰਮ ਕਰੂਗਾ? ਸੋ ਬਿਲਕੁਲ ਉਹਦਾ ਵੀ ਧਿਆਨ ਦਿੱਤਾ ਜਾਊਗਾ ਔਰ ਰੈਵਨਿਊ ਜਨਰੇਟ ਵੀ ਕਰਿਆ ਜਾਊਗਾ ਜਿਹੜੀ ਕਮੀ ਹੈ।
ਵਿਧਾਇਕ ਸਾਹਿਬ, ਪਿਛਲੇ ਦਿਨ ਤੁਸੀਂ ਜਿਹੜਾ ਰਾਉਂਡ ਲਾਇਆ ਹੈ ਔਰ ਕਈ ਜਿਹੜੇ ਏਰੀਏ ਉੱਥੇ ਸਮੱਸਿਆ ਦਾ ਹੱਲ ਹੋਇਆ ਹੈ, ਪਰ ਇੱਕ ਵੱਡੀ ਸਮੱਸਿਆ ਹੈ ਕਿ ਜਿਹੜਾ ਪਾਣੀ ਦਾ ਨਿਕਾਸ।
ਦੇਖੋ, ਜਿਹੜਾ ਸੀਵਰੇਜ ਹੈ ਉਹ ਤੀਹ ਸਾਲ ਦੀ ਐਵਰੇਜ ਨਾਲ ਪਾਇਆ ਜਾਂਦਾ, ਪਰ ਹਾਲੇ ਸੋਲਾਂ ਸਾਲ ਹੋਏ ਸੀਵਰੇਜ ਪਏ ਨੂੰ। ਜੋ ਪਿਛਾਂ ਹੋਇਆ ਉਹਦੇ ਬਾਰੇ ਕੀ ਕਹਿ ਸਕਦੇ ਹਾਂ? ਫਿਰ ਅਸੀਂ ਪ੍ਰਪੋਜ਼ਲ ਬਣਾਈ ਵੀ ਕਿਵੇਂ ਇਹਦਾ ਹੱਲ ਪਰਮਾਨੈਂਟ ਹੋ ਸਕਦਾ, ਔਰ ਉਹਦੇ ਲਈ ਇਹ ਡਿਸੀਜਨ ਫਾਈਨਲ ਹੋਇਆ ਵੀ ਅੱਠ ਐਮਐਲਟੀ ਤੋਂ ਲੈ ਕੇ ਇਹਨੂੰ ਆਪਾਂ ਐਕਸਟੈਂਡ ਕਰਕੇ ਸਤਾਰਾਂ ਐਮਐਲਟੀ ਕਰਨਾ ਹੈ। ਉਹਦਾ ਅਸੀਂ ਪ੍ਰੋਸੈਸ ਸਟਾਰਟ ਕਰਤਾ ਹੈ। ਆਪਣੇ ਕੋਲ ਕਿੰਨੇ ਜਗ੍ਹਾ ਅਪਲਾਈ ਕਰਿਆ ਇਹ ਸਾਹਿਬ? ਅੱਗੇ ਮਾੜਾ ਵਿੱਕੀ ਇੱਕ ਮਿੰਟ, ਕਿੰਨੀਆਂ ਜਗ੍ਹਾ ਅਪਲਾਈ ਹੋਇਆ ਆਪਣਾ?
ਆਪਣਾ ਐਸਟੀਪੀ?
ਐਸਟੀਪੀਐਸ ਕਿੰਨੀਆਂ?
ਗਿਆਰਾਂ।
ਅ, ਅੱਠ ਪਹਿਲਾਂ ਔਰ ਗਿਆਰਾਂ ਗਿਆਰਾਂ ਐਮਐਲਡੀ ਹੋ ਜਾਊਗਾ।
ਅੱਠ ਤਾਂ ਪਹਿਲਾਂ ਲੱਗਿਆ ਹੋਇਆ, ਗਿਆਰਾਂ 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 ਐਮਐਲਡੀ,
ਉਹਦੇ ਲਈ ਅਸੀਂ ਇਹ ਤਕਰੀਬਨ ਕਿੰਨੇ ਕਿਲੇ?
ਗਿਆਰਾਂ ਐਮਐਲਡੀ ਇੱਕ ਹੋਰ ਐਕਸਟਰਾ ਅੱਠ ਤੋਂ ਇਲਾਵਾ।
ਅੱਛਾ, ਗਿਆਰਾਂ ਐਮਐਲਡੀ, ਟੋਟਲ ਉੱਨੀ ਐਮਐਲਡੀ ਹੋ ਜਾਊਗਾ। ਔਰ ਇਹਦੇ ਲਈ ਕਿੰਨੀ ਜਗ੍ਹਾ ਆਪਾਂ ਬਾਈ ਕਰ ਰਹੇ ਹਾਂ?
ਹੁਣ ਸਾਢੇ ਚਾਰ ਏਕੜ ਹੋਰ ਲੱਗੇ।
ਸਾਢੇ ਚਾਰ ਏਕੜ ਦੀ ਅਸੀਂ ਅਖਬਾਰ 'ਚ ਨੋਟਿਸ ਦਿੱਤਾ ਸੀ, ਤਕਰੀਬਨ ਚਾਰ ਪੰਜ ਬੰਦੇ ਨੇ ਅਪਲਾਈ ਕਰਿਆ। ਜਿਹੜੀ ਫਿਜ਼ੀਬਿਲਟੀ ਵਾਈਜ਼ ਉਹਦੇ ਐਸਟੀਪੀ ਦੇ ਆਲਰੇਡੀ ਉਹਦੇ ਜਿਹੜੀ ਨੇੜੇ ਹੋਊਗੀ, ਉਹ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਸਰਕਾਰ ਵੱਲੋਂ, ਕਿਉਂਕਿ ਅੱਗੇ ਡਬਲਯੂਟੀਪੀ ਦੀ ਵੀ ਅਸੀਂ ਜਗ੍ਹਾ ਛੇ ਏਕੜ ਅ, ਖਰੀਦੀ ਹੈ ਔਰ ਐਸਟੀਪੀ ਦੀ ਵੀ ਅਸੀਂ ਜਗ੍ਹਾ ਉਹਦਾ ਪ੍ਰੋਸੈਸ ਸਟਾਰਟ ਕਰਤਾ ਔਰ ਰੇਟ ਫਿਕਸਿੰਗ ਦੀ ਮੀਟਿੰਗਸ ਕਰਕੇ ਅਸੀਂ ਉਹਦਾ ਜਲਦੀ ਤੋਂ ਜਲਦੀ ਨਿਪਟਾਰਾ ਕਰ ਦਿਆਂਗੇ। ਔਰ ਸਰਕਾਰ ਵੱਲੋਂ ਕੋਈ ਕਮੀ ਨਹੀਂ, ਸੀਵਰੇਜ ਵੀ ਵੱਡਾ ਕਰਕੇ ਦਿਆਂਗੇ। ਇਹ ਮੇਰੀ
MLA ਸਾਹਿਬ, ਇੱਕ ਸੜਕਾਂ ਜਿਹੜੀਆਂ ਜਗ੍ਹਾ ਜਗ੍ਹਾ ਤੇ ਟੁੱਟੀਆਂ ਹੋਈਆਂ।
ਸੜਕਾਂ ਕਿਵੇਂ ਠੀਕ ਕਰਾਂ ਬਈ ਜਿੰਨਾ ਚਿਰ ਸੀਵਰੇਜ ਨਹੀਂ ਠੀਕ ਹੁੰਦਾ? ਤੁਸੀਂ ਦੱਸੋ ਕੀ ਹੱਲ ਹੈ?
MLA ਸਾਹਿਬ, ਇੱਕ ਮੇਨ
ਅੱਜ ਬਣਾ ਦਿਓਗੇ, ਮਹੀਨੇ ਬਾਅਦ ਉਹੀ ਫਿਰ ਰੌਲਾ ਪੈ ਜਾਣਾ ਹੈ। ਸੋ ਹਾਲੇ ਵਾਟਰ ਸਪਲਾਈ ਦੀ ਪਾਈਪਲਾਈਨਸ ਪੈਣੀਆਂ, ਉਹ ਲੀਕੇਜ ਹੈ, ਲੋਕਾਂ ਦੇ ਘਰ ਗੰਦਾ ਪਾਣੀ ਆਉਂਦਾ। ਤੁਸੀਂ ਵੇਖਿਆ ਉਸ ਦਿਨ ਕੀ ਹਾਲਾਤ ਸੀ।
MLA ਸਾਹਿਬ, ਇੱਕ ਦੁਕਾਨਦਾਰ ਆਏ ਨੇ ਤੇ ਮੇਨ ਦੁਕਾਨਾਂ ਦੇ ਅੱਗੇ ਖੱਡਾ ਬਹੁਤ ਹੈ, ਬੜੀ ਵੱਡੀ ਪ੍ਰੋਬਲਮ ਹੈ।
ਬਿਲਕੁਲ, ਜਿਹੜਾ ਪ੍ਰੋਬਲਮ ਹੈ ਸਾਨੂੰ ਰਲ ਕੇ ਹੱਲ ਕਰਨਾ ਪਊਗਾ।
ਉਹ ਪਾਈਪ ਲੀਕ ਸੀ, ਉਹ ਠੀਕ ਹੋ ਰਹੀ ਹੈ।
ਕਮੇਟੀ ਨੂੰ ਇਹ ਬੇਨਤੀ ਕੀਤੀ ਉਹਦੇ ਜਲਦੀ ਜਲਦੀ ਸੜਕਾਂ ਨੂੰ ਇੱਕ ਵਾਰੀ ਰੁਕ ਜਾਓ। ਪਹਿਲਾਂ ਜਿਹੜੇ ਨੀਡ ਹੈ, ਜਿਹੜੀ ਸਭ ਤੋਂ ਵੱਡੀ ਜ਼ਰੂਰਤ ਹੈ ਵਾਟਰ ਸਪਲਾਈ ਦੀ, ਜਿੱਥੇ ਪ੍ਰੋਬਲਮ ਹੈ, ਜਾਂ ਜਿਹੜੇ ਟੈ- ਉੱਤੇ ਢੱਕਣ ਹੈ ਨਹੀਂ ਉਹ ਵੇਖ ਲਓ, ਜਾਂ ਜਿਹੜੇ ਖੱਡੇ ਬਣੇ ਪਏ ਬਾਹਲੇ ਉਹ ਵੇਖ ਲਓ। ਜਿਹੜਾ ਜ਼ਰੂਰੀ ਅਸੀਂ ਉਹ ਪਹਿਲਾਂ ਨਿਪਟਾਰਾ ਕਰੀਏ।
ਸਰ,
ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਟੋਲ ਸੀਗਾ ਇੱਥੇ, ਟੋਲ ਕੰਪਨੀ ਚਲੀ ਗਈ, ਖਤਮ ਹੋ ਗਿਆ। ਹੁਣ ਪੀਡਬਲਯੂਡੀ ਦੇ ਅੰਡਰ ਆ ਗਈਆਂ ਸੜਕਾਂ।
ਜੀ।
ਥਾਂ ਥਾਂ ਤੋਂ ਸੜਕਾਂ ਟੁੱਟਣ ਲੱਗ ਪਈਆਂ। ਜੇਕਰ ਹੁਣ ਇਹਨਾਂ ਦੀ ਪ- ਅ, ਸੰਭਾਲ ਹੋ ਜਾਵੇ ਤਾਂ ਇੱਕ ਵੱਡਾ ਖਰਚਾ ਬਚ ਸਕਦਾ।
ਉਹਦਾ ਸਤਵੰਜਾ ਲੱਖ ਦਾ ਬਜਟ ਐਲੋਕੇਟ ਲਈ ਚਲਾ ਗਿਆ ਚੰਡੀਗੜ੍ਹ ਔਰ ਮੇਰੀ ਰਵੀ ਭਗਤ ਜੀ ਨਾਲ ਕੱਲ ਗੱਲ ਹੋਈ ਸੀ। ਬੜੀ ਜਲਦੀ ਉਹਦਾ ਪੇਮੈਂਟ ਆ ਕੇ ਉਹਦੀ ਰਿਪੇਅਰ ਇੱਕ ਵਾਰੀ ਹੋ ਜੂਗੀ, ਫਿਰ I think road ਵੱਡੀ ਕਰਨ ਦੀ ਵੀ ਜਲਦੀ ਡਿਸੀਜਨ ਫਾਈਨਲ ਹੋ ਰਿਹਾ ਹੈ। ਉਹਦੇ ਨਾਲ ਮੈਨੂੰ ਲੱਗਦਾ ਦੋ ਤਿੰਨ ਮਹੀਨਿਆਂ ਚ ਫਾਈਨਲ ਹੋ ਜਾਏ।
ਨੈਸ਼ਨਲ ਹਾਈਵੇ ਦਾ ਵੀ ਪ੍ਰੋਸੈਸ ਗਿਆ ਹੋਇਆ ਹੈ।
ਜੀ ਬਿਲਕੁਲ ਬਿਲਕੁਲ, ਉਹ ਵਨ ਵੇ ਕਰਨ ਲੱਗੇ, ਉਸ ਕਰਕੇ ਸਾਰੀ ਪੈਂਡਿੰਗ।
ਸਰ, ਜੋ ਪਿੰਡਾਂ ਦੀਆਂ ਲਿੰਕ ਸੜਕਾਂ ਨੇ ਜਿਹੜੀਆਂ, ਉਹ ਉਸ ਤੇ ਪੈਚ ਵਰਕ ਕੀਤਾ ਗਿਆ ਸਰ। ਸਰ, ਉਹ ਪੈਚ ਵਰਕ ਹਜੇ ਮੈਨੂੰ ਲੱਗਦਾ ਮਹੀਨਾ ਹੋਇਆ ਤਾਂ ਉਹ ਸੜਕਾਂ ਫਿਰ ਟੁੱਟੀਆਂ ਦਿਖਾਈ।
ਕਿਹੜੇ ਪਿੰਡ ਤੋਂ?
ਮੰਨੇ ਵਾਲਾ ਰੋਡ ਤੇ ਬਾਹਮਣੀ ਵਾਲੇ ਰੋਡ ਤੇ।
ਮੰਨੇ ਵਾਲੀ ਰੋਡ ਵੇਖੋ, ਜਿੱਥੇ ਪਾਣੀ ਖੜਾ ਪਰਮਾਨੈਂਟ, ਉੱਥੇ ਤੁਸੀਂ ਸੋਚੋ ਵੀ ਠੀਕ ਰਹੂਗਾ, ਨਹੀਂ ਹੋ ਸਕਦਾ। ਉਹਦਾ ਅਸੀਂ ਦੁਬਾਰਾ ਉਹਨਾਂ ਨੂੰ ਐਸਟੀਮੇਟ ਬਣਾਓ, ਇਹਨੂੰ ਉੱਚੀ ਚੱਕ ਕੇ ਬਣਾ ਲਓ, ਕਿਉਂਕਿ ਕਲੋਨੀ ਦਾ ਪਾਣੀ ਵੀ ਉੱਥੇ ਆਉਂਦਾ ਹੈ। ਜਿਹੜੀ ਪੁਰਾਣੀਆਂ ਕਲੋਨੀਆਂ ਵਸ ਕੇ ਉਹਨੂੰ ਪੱਟ ਮੈਂ ਸਕਦਾ ਨਹੀਂ, ਜਿਹੜੀ ਲੀਗਲ ਤਰੀਕੇ ਨਾਲ ਬਣੀ ਹੈ। ਉਹਦਾ ਇਹ ਹੱਲ ਹੈ ਵੀ ਅਸੀਂ ਉਹਦਾ ਸਾਂਝੇ ਤੌਰ ਤੇ ਬਹਿ ਕੇ ਅਸੀਂ ਉਹਦਾ ਹੱਲ ਕਰੀਏ, ਉਹਦਾ ਸੀਵਰੇਜ ਦਾ ਕਨੈਕਟੀਵਿਟੀ ਕਰੀਏ। ਮੰਨੇ ਵਾਲੀ ਪਾਣੀ ਉਹਨਾਂ ਦਾ ਜਾਂਦਾ ਹੈ, ਮੰਨੇ ਵਾਲੇ ਤੋਂ ਅਗਾਂਹ ਅਸੀਂ ਉਹਨਾਂ ਨੂੰ ਕਹਿਤਾ ਪਾਈਪ ਲਾਈਨ ਵੱਡੀ ਪਾ ਲਓ ਔਰ ਡਰੇਨ ਸੌਖੀ ਹੋ ਜਾਏਗੀ। ਇਹ ਪ੍ਰੋਸੈਸ ਉਹਦਾ ਸਟਾਰਟ।
ਇੱਕ MLA ਸਾਹਿਬ, ਇਹ ਜਿਹੜਾ ਉਪਰਾਲਾ ਹੈ ਬਹੁਤ ਵੱਡਾ ਉਪਰਾਲਾ ਹੈ, ਜਿਹੜੀ ਇਹ ਸਮੱਸਿਆ ਦਾ ਬਹੁਤ ਵੱਡਾ ਹੱਲ ਹੋਏਗਾ, ਪਰ ਇਸ ਦੇ ਨਾਲ ਨਾਲ ਜਿਹੜੀ ਸਫਾਈ ਦੀ ਸਮੱਸਿਆ, ਜ- ਜਲਾਲਾਬਾਦ ਦੇ ਵੱਡੇ ਵੱਡੇ ਜਿਹੜੇ ਅ, ਅ, ਟਿਕਾਣੇ ਨੇ, ਅ, ਉੱਥੇ ਜਿਹੜੇ ਡੈਂਪ ਨਹੀਂ ਹੈਗੇ, ਕੂੜਾ ਸੜਕਾਂ ਤੇ ਹੈ। ਔਰ ਦਸ- ਦਸ਼ਮੇਸ਼ ਨਗਰੀ, ਜਿੱਥੇ ਕਿ ਤਿੰਨ ਐਮਸੀ ਨੇ ਸਾਡੇ, ਸੇਤੀਆ ਸਾਹਿਬ ਵੀ ਇੱਥੇ ਖੜੇ ਨੇ, ਪਰ ਹਰੇਕ ਗਲੀ ਦੇ ਵਿੱਚ ਉੱਥੇ ਲੋਕ ਇੰਨਾ ਗੰਦ ਸੁੱਟਦੇ ਨੇ, ਉੱਥੇ ਕੀ ਡੈਂਪ ਨਹੀਂ ਲੱਗ ਸਕਦੇ? ਇਹ ਤੁਹਾਡੀ ਮੈਂ ਨੌਲੇਜ ਦੇ ਵਿੱਚ ਲਿਆ ਰਿਹਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਹ ਸਮੱਸਿਆ ਬੜੀ ਗੰਭੀਰ ਸਮੱਸਿਆ ਬਣੀ ਹੋਈ ਹੈ।
ਬਿਲਕੁਲ, ਬੜੀ ਜਲਦੀ ਇੱਕ ਅਸੀਂ ਨਗਰ ਕੌਂਸਲ 'ਚ ਮੀਟਿੰਗ ਬੁਲਾਈ ਹੈ ਸਪੈਸ਼ਲ ਸਫਾਈ ਔਰ ਸੀਵਰੇਜ ਲਈ, ਤਾਂ ਕਿ ਉਹਦਾ ਪਰਮਾਨੈਂਟ ਹੱਲ ਹੋ ਸਕੇ ਔਰ ਬੜੀ ਜਲਦੀ ਉਹ ਕਰਕੇ ਵੀ ਦਿਆਂਗਾ। ਮੇਰੀ ਜ਼ਿੰਮੇਵਾਰੀ ਵੀ ਬਣਦੀ ਹੈ, ਸਾਡੀ ਨਗਰ ਕੌਂਸਲ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਆਈ ਹੈ ਨਾ, ਇਹ ਸਾਡੇ ਕੋਲੋਂ MLA ਸਾਹਿਬ ਨੇ ਦਸ ਮਾਰਚ ਨੂੰ ਡਿਮਾਂਡ ਮੰਗੀ ਸੀ। ਦਸ ਮਾਰਚ ਨੂੰ ਚੰਡੀਗੜ੍ਹ ਤੋਂ ਸਪੈਸ਼ਲ ਫੋਨ ਆਇਆ। ਮੈਂ ਨਗਰ ਕੌਂਸਲ ਦੇ ਵਿੱਚ ਈਓ ਨੂੰ, ਪ੍ਰਧਾਨ ਨੂੰ ਫੋਨ ਕੀਤਾ ਵੀ ਡਿਮਾਂਡ ਭੇਜ ਦਿਓ, ਜੋ ਸਮਾਨ ਚਾਹੀਦਾ ਆਪਾਂ ਨੂੰ। ਕਹਿੰਦੇ ਜੀ ਸਾਨੂੰ ਮਸ਼ੀਨ ਦੀ ਜ਼ਰੂਰਤ ਹੀ ਨਹੀਂ, ਮਿਲ ਹੀ ਨਹੀਂ ਸਕਦੀ ਗੀ। ਨਹੀਂ ਮਿਲਿਆ। ਦੋ ਅਪ੍ਰੈਲ ਨੂੰ ਜਦੋਂ ਸਮਾਨ ਸਰਕਾਰ ਨੇ ਵੰਡਿਆ, ਕੁਝ ਸਮਾਨ MLA ਸਾਹਿਬ ਨੇ ਕਿਹਾ ਸੀਗਾ ਥੋੜ੍ਹਾ ਜਿਹੜਾ ਛੋਟਾ ਛੋਟਾ, ਉਹ ਸਾਡੇ ਕੋਲ ਜਿਹੜਾ ਵਿਦਇਨ ਵੀਕ ਆ ਜਾਣਾ ਹੈ। ਮੀਟਿੰਗ ਦੇ ਵਿੱਚ ਸਾਨੂੰ ਕਹਿ ਰਹੇ ਨੇ ਜੈਟਿੰਗ ਮਸ਼ੀਨ ਚਾਹੀਦੀ ਹੈ। ਜਦੋਂ ਅਸੀਂ ਆਪ ਖੁਦ ਇਹਨਾਂ ਨੂੰ ਕਿਹਾ ਵੀ ਜੋ ਚਾਹੀਦਾ ਸਾਨੂੰ ਦੱਸੋ ਡਿਮਾਂਡ। ਕੀ ਨਗਰ ਕੌਂਸਲ ਜਿਹੜੀ ਕਾਂਗਰਸ ਦੀ ਹੈ, ਸ਼ਹਿਰ ਦੇ ਵਿੱਚ ਸਾਨੂੰ ਸਰਕਾਰ ਨੂੰ ਬਦਨਾਮ ਕਰਨਾ ਚਾਹੁੰਦੀ ਹੈ? ਕੰਮ ਇਹ ਨਹੀਂ ਕਰਦੇ ਤੇ ਬਦਨਾਮ ਸਾਨੂੰ। ਅੱਜ ਇੱਕ ਪ੍ਰਧਾਨ ਜੀ ਰਾਜ ਬਖਸ਼ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਨਗਰ ਕੌਂਸਲ ਦੇ ਮੁੱਦਾ ਉਠਾਇਆ ਵੀ MLA ਕਮਿਸ਼ਨ ਮੰਗਦਾ ਹੈ। ਸਾਨੂੰ ਦੱਸਣ, ਨਗਰ ਕੌਂਸਲ ਜਿਹੜੇ ਕਾਂਗਰਸੀ ਐਮਸੀ ਠੇਕਾ ਲੈ ਰਹੇ ਨੇ, ਟੈਂਡਰ ਲੈ ਰਹੇ ਨੇ, ਉਹਨਾਂ ਨੇ MLA ਨੂੰ ਕਿੰਨਾ ਕਮਿਸ਼ਨ ਦਿੱਤਾ? ਔਰ ਅਹ, ਇੱਕ ਐਮਸੀ ਨੇ ਪਿੱਛੇ ਵਿਜੀਲੈਂਸ ਦੀ MLA ਨੇ ਜਾਂਚ ਕਰਾਈ ਸੀ, ਸਾਰੇ ਠੇਕੇਦਾਰਾਂ ਨੂੰ ਇਕੱਠਾ ਕਰਕੇ ਸਾਢੇ ਅੱਠ ਲੱਖ ਰੁਪਏ ਇਕੱਠਾ ਕੀਤਾ, ਉਹ ਕਿਹਨੂੰ ਦਿੱਤਾ ਉਸ ਐਮਸੀ ਨੂੰ? ਇਹ ਸਾਨੂੰ ਜਵਾਬ ਦੇਣ। ਪੈਸੇ ਇਕੱਠੇ ਕਰ ਰਹੇ ਨੇ, ਬਦਨਾਮ ਸਾਨੂੰ ਕਰ ਰਹੇ ਨੇ। ਇਹਨਾਂ ਤੋਂ ਅਸੀਂ ਹਿਸਾਬ ਜਿਹੜਾ ਹੁਣ ਵਿਜੀਲੈਂਸ ਨੂੰ ਅਸੀਂ ਦਿਆਂਗੇ ਸ਼ਿਕਾਇਤ ਵੀ ਉਹ ਸਾਢੇ ਅੱਠ ਲੱਖ ਦਾ ਹਿਸਾਬ ਮੰਗਿਆ ਜਾਏ ਇਹਨਾਂ ਕੋਲੋਂ ਵੀ ਉਹ ਪੈਸੇ ਕਿਹਨੂੰ ਦਿੱਤੇ ਨੇ। ਇਹ ਕਾਂਗਰਸੀਆਂ ਦੀਆਂ ਕੋਝੀਆਂ ਚਾਲਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਫਿਰ ਉਹਨਾਂ ਅਸੀਂ ਇਹਨਾਂ ਨੂੰ ਬਿਲਕੁਲ ਸਿੱਧੇ ਹੋਵਾਂਗੇ।
ਸਭ ਤੋਂ ਪਹਿਲਾਂ ਵਿਧਾਇਕ ਸਾਹਿਬ ਦਾ ਧੰਨਵਾਦ ਕਰਨਾ ਚਾਹਨਾ, ਜਿਹੜੇ ਸਾਡੇ ਸ਼ਹਿਰ ਨੂੰ ਸਾਂਝੇ ਕੰਮ ਵਾਸਤੇ ਇੱਕ ਰਾਣੀ ਸੁੰਦਰਾ ਮਿਲੀ, ਜਿਸ ਰਾਣੀ ਸੁੰਦਰਾ ਨੇ ਸਾਡੇ ਸ਼ਹਿਰ ਨੂੰ ਸੁੰਦਰ ਬਣਾਉਣਾ ਹੈ, ਜਿਹੜੇ ਸੀਵਰੇਜ ਦੀ ਸਮੱਸਿਆ ਹੈ ਇਹ ਇਹਨੂੰ ਦੂਰ ਕਰਨਾ ਹੈ। ਇੱਕ ਮਹੀਨੇ ਤੋਂ ਸ਼ਹਿਰ ਦੀ ਨਗਰ ਕੌਂਸਲ ਦਾ ਬੁਰਾ ਹਾਲ ਸੀ। ਤੁਸੀਂ ਸਾਰੇ ਪੱਤਰਕਾਰਾਂ ਨੇ ਵੇਖ ਦੇਖਿਆ, ਤੁਸੀਂ ਵੀ ਅਪਡੇਟ ਸਾਰਿਆਂ ਨੂੰ ਚ- ਉਹ ਦਿਖਾਈ ਆ ਵੀ ਕਿੰਨਾ ਪਾਣੀ ਨਾਲ ਸ਼ਹਿਰ ਭਰਿਆ ਸੀ। ਇੱਕ ਕੂਲੈਂਟ ਮੇਰੀ ਗਲੀ ਦੇ ਵਿੱਚ ਵੀ ਪੂਰਾ ਸੀ, ਕੂਲੈਂਟ ਜਿਹੜਾ ਗੱਡੀਆਂ 'ਚ ਪੈਂਦਾ, ਹਰੇ ਰੰਗ ਦਾ ਪਾਣੀ ਖੜਾ ਸੀ ਤੇ ਮੱਛਰ ਐਡਾ ਐਡਾ ਮੋਟਾ ਸੀਗਾ। ਤੇ ਉਹ ਜਦੋਂ ਅਸੀਂ ਇਹ ਸਾਰੀ ਸਾਰੀ ਸ਼ਹਿਰ ਦੀ ਮੰਗ ਉੱਠੀ, ਸਾਰਿਆਂ ਨੇ ਰੋਲਾ ਪਾਇਆ ਵੀ ਸ਼ਹਿਰ ਦਾ ਬੁਰਾ ਹਾਲ ਹੋ ਗਿਆ, ਬੁਰਾ ਹਾਲ ਹੋ ਗਿਆ। ਸ਼ਹਿਰ ਦੇ ਜਿਹੜੇ ਮੋਹਤਬਾਰ ਸਾਡੀਆਂ ਕੁਰਸੀਆਂ ਤੇ ਉੱਤੇ ਬੈਠੇ ਨੇ ਕਬਜ਼ਾ ਕਰਕੇ, ਉਹ ਕੋਈ ਕਿਸੇ ਦਾ ਉਹਨਾਂ ਨੇ ਕਦੇ ਜਾ ਕੇ ਦੇਖਿਆ ਤੱਕ ਨਹੀਂ ਵੀ ਸ਼ਹਿਰ ਨੂੰ ਅਸੀਂ ਇਸ ਨਰਕ ਦੇ ਵਿੱਚੋਂ ਕੱਢਣਾ ਕਿਵੇਂ ਆ। ਚਲੋ, ਇਸ ਨੂੰ ਦੇਖਦੇ ਹੋਏ ਇੱਕ ਸਰਬ ਸਾਂਝੀ ਮੀਟਿੰਗ ਸੱਦੀ ਗਈ, ਜਿਹੜੀ ਪਰਸੋਂ ਸਾਢੇ ਦਸ ਵਜੇ ਐਮਰਜੈਂਸੀ ਮੀਟਿੰਗ ਸੱਦੀ ਗਈ। ਜੇ ਉਹ ਮੀਟਿੰਗ ਨਾ ਸੱਦੇ, ਮੈਂ ਸ਼ਾਇਦ ਉਸ ਦਿਨ ਮਰਨ ਵਰਤ ਤੇ ਬੈਠਦਾ, ਜੇ ਪਾਣੀ ਨਾ ਨਿਕਲਦਾ। ਮੈਂ ਉਸ ਦਿਨ ਵਾਰਨਿੰਗ ਦਿੱਤੀ ਸੀ। ਸਾਢੇ ਨੌ MLA ਸਾਹਿਬ ਨੇ ਮੀਟਿੰਗ ਰੱਖੀ ਤੇ ਸਾਢੇ ਦਸ, ਸਾਢੇ ਦਸ, ਸਾਢੇ ਨੌ ਕਾਲ ਕੀਤੀ, ਸਾਢੇ ਦਸ ਵਜੇ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ, ਕਾਂਗਰਸ ਦੇ ਤੇ ਆਮ ਆਦਮੀ ਪਾਰਟੀ ਦੇ ਸਾਰੇ ਐਮਸੀ ਉੱਥੇ ਸ਼ਾਮਲ ਹੋਏ। ਤੇ MLA ਸਾਹਿਬ ਨੇ ਉੱਥੇ ਕਿਹਾ ਵੀ ਪਹਿਲਾਂ ਇਹ ਦੱਸੋ ਵੀ ਇੱਥੇ ਸਾਰਿਆਂ ਦੇ ਕੋਈ ਪਾਰਟੀਬਾਜ਼ੀ ਦਾ ਕੰਮ ਨਹੀਂ, ਇੱਥੇ ਸਾਰਾ ਸਾਂਝਾ ਕੰਮ ਹੈ। ਸ਼ਹਿਰ ਦਾ ਸਿਸਟਮ ਬੰਦ ਹੋਇਆ ਪਿਆ, ਇਹਨੂੰ ਚਲਾਉਣਾ ਆਪਾਂ ਕਿਵੇਂ ਚਲਾਈਏ? ਵਿੱਚ ਹੀ ਸਾਰੇ ਪ੍ਰਧਾਨ ਸੀਗੇ, ਸਾਰਾ ਕੁਝ ਵਿੱਚੇ, ਪੱਤਰਕਾਰ ਵੀ ਤੁਸੀਂ ਵੀ, ਤੁਹਾਨੂੰ ਵੀ ਵਿੱਚ ਬੁਲਾਇਆ ਗਿਆ। ਚਲੋ, ਪਹਿਲਾਂ ਤਾਂ ਇਹ ਉੱਥੇ ਫੈਸਲਾ ਕੀਤਾ ਵੀ ਅਸੀਂ ਸਾਰੇ ਪਹਿਲਾਂ ਮੌਕੇ ਤੇ ਸਾਈਟਾਂ ਦੇਖੀਏ ਜਿੱਥੇ ਜਿੱਥੇ ਬੰਦ ਹੈ। ਚਲੋ, ਸਾਰਿਆਂ ਨੇ, MLA ਸਾਹਿਬ, ਸਾਰੇ ਐਮਸੀ ਉਹਨਾਂ ਨੂੰ ਲੈ ਕੇ ਉੱਥੇ ਮੌਕੇ ਤੇ ਸਾਈਟਾਂ ਤੇ ਦੇਖਿਆ ਵੀ ਬੁਰਾ ਹਾਲ, ਨਰਕ ਭੋਗ ਰਹੇ ਸੀ ਜਲਾਲਾਬਾਦ ਦੇ ਲੋਕ। ਉੱਥੇ ਦੇਖਿਆ ਵੀ MLA ਸਾਹਿਬ ਨੇ ਕਿਹਾ ਵੀ ਇਹ ਮੇਰੀ ਜ਼ਿੰਮੇਵਾਰੀ ਨਹੀਂ, ਇਹ ਜ਼ਿੰਮੇਵਾਰੀ ਹੈ ਪ੍ਰਧਾਨ ਸਾਹਿਬ ਦੀ।
ਜਿਨ੍ਹਾਂ ਨੇ ਕੰਮ ਕਰਾਣਾ ਹੈ, ਜ਼ਿੰਮੇਵਾਰੀ ਐਮਸੀ ਸਾਹਿਬ ਦੀ। ਉੱਥੇ ਐਮਸੀ ਕੀ ਕਰੇ? ਜੇ ਸਾਡੇ ਕੋਲ ਸੀਵਰੇਜ ਦੇ ਬੰਦੇ ਤੇ ਪੰਦਰਾਂ ਕੰਮ ਕਰ ਰਹੇ ਨੇ, ਉੱਥੇ ਉਹਨਾਂ ਨੂੰ ਤਨਖਾਹ ਹੀ ਨਹੀਂ ਮਿਲ ਰਹੀ। ਇੱਕ ਜ਼ਿਮੀਂਦਾਰ, ਇੱਕ ਲੇਬਰ ਕਲਾਸ ਬੰਦਾ ਸਵੇਰੇ ਕੰਮ ਕਰਨ ਆਉਂਦਾ, ਸ਼ਾਮ ਨੂੰ ਉਹਨੂੰ ਲੇਬਰ ਹੀ ਨਹੀਂ ਮਿਲਦੀ ਸੀ। ਉਹ ਬੰਦੇ ਕੰਮ ਛੱਡ ਕੇ ਜਾ ਚੁੱਕੇ ਸੀ, ਜਿਹਦੇ ਕਰਕੇ ਮੇਨ ਇਹ ਸੀਵਰੇਜ ਦਾ ਕੰਮ ਪਿਆ। ਜਿਹਦੇ ਇੱਕ ਸਾਡੇ ਕੋਲ ਮਸ਼ੀਨ ਸੀ, ਐਡਾ ਵੱਡਾ ਸ਼ਹਿਰ ਸੀ, ਪੂਰਾ ਨਹੀਂ ਲੱਥਾ ਜਾਂਦਾ ਸੀ। ਦੂਜੀ ਮਸ਼ੀਨ ਦੀ ਅਮ, ਗੱਡੀ ਦੀ ਡਿਮਾਂਡ ਕੀਤੀ, ਸਾਨੂੰ ਗੱਡੀ MLA ਸਾਹਿਬ ਨੇ ਅੱਜ ਪ੍ਰੋਵਾਈਡ ਕਰ ਕਰਾ ਦਿੱਤੀ। ਜੋ ਪਰਸੋਂ ਕਾਲ ਕੀਤੀ, ਕੱਲ ਦਾ ਦਿਨ ਲੰਘਿਆ, ਅੱਜ ਸਾਡੇ ਕੋਲ ਗੱਡੀ ਆ ਗਈ। ਅਸੀਂ MLA ਸਾਹਿਬ ਦਾ ਧੰਨਵਾਦ ਕਰਦੇ ਹਾਂ। ਇਹ ਸਾਂਝੇ ਕੰਮ ਵਾਸਤੇ, ਸ਼ਹਿਰ ਦੇ ਕੰਮ ਵਾਸਤੇ ਬਹੁਤ ਵੱਡਾ ਉਪਰਾਲਾ ਹੈ। ਐਵੇਂ ਕਰਦੇ ਰਹਿਣ, ਅਸੀਂ ਇਹਨਾਂ ਦੇ ਰਿਣੀ ਆ। ਬਾਕੀ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਸਾਂਝੇ ਕੰਮ ਦੇ ਵਾਸਤੇ ਕਦੇ ਕਿਸੇ ਦੇ ਕੰਮ ਦੇ ਵਿੱਚ ਕੋਈ ਰੁਕਾਵਟ ਨਾ ਬਣੋ। ਜਿਹੜਾ ਬਣੇ ਉਹਨੂੰ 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 ਦੋਸ਼ੀ ਹੈ ਤੇ ਦੋਸ਼ੀ ਕਹੋ, ਠੋਕ ਕੇ ਕਹੋ, ਤਾਂ ਤਾਂ ਸਾਡੇ 'ਚ ਵੀ ਹੌਸਲਾ ਆਏਗਾ। ਤੇ ਕੋਈ ਪਾਰਟੀਬਾਜ਼ੀ ਦੀ ਜੇ ਸਿਸਟਮ ਹੈ, ਸਾਂਝੇ ਕੰਮ ਦੇ ਵਾਸਤੇ ਹਮੇਸ਼ਾ ਅੱਗੇ ਵੱਧ ਚੜ੍ਹ ਕੇ ਹਿੱਸਾ ਲਓ।
ਜਲਾਲਾਬਾਦ ਸ਼ਹਿਰ ਵਾਸੀ ਵਾਸਤੇ ਬੜੀ ਖੁਸ਼ੀ ਦੀ ਗੱਲ ਏ। ਕਹਿੰਦੇ ਕਿ ਜਿਹਨੂੰ ਕੰਮ ਦਾ ਤਰੀਕਾ ਹੁੰਦਾ, ਇੱਥੇ ਹੀ ਅਮਰੀਕਾ। MLA ਸਾਹਿਬ ਨੂੰ ਕੰਮ ਦਾ ਤਰੀਕਾ ਹੈ। ਬਹੱਤਰ ਘੰਟੇ ਵਿੱਚ ਜੇ ਕੋਈ ਮਰੀਜ਼ ਆਈਸੀਯੂ 'ਚ ਪਿਆ ਹੋਵੇ ਨਾ, ਡਾਕਟਰ ਚੰਗਾ ਮਿਲ ਜਾਵੇ ਨਾ, ਤੇ ਉਹ ਮਰੀਜ਼ ਆਈਸੀਯੂ 'ਚ ਬਾਹਰ ਆ ਜਾਂਦਾ ਹੈ। ਬਹੱਤਰ ਘੰਟਿਆਂ ਦੇ ਵਿੱਚ, ਮੇਰੇ ਸਰ ਬਹੱਤਰ ਘੰਟੇ ਵੀ ਨਹੀਂ ਹੋਏ ਤੇ MLA ਸਾਹਿਬ ਦੇ ਯਤਨਾਂ ਸਦਕਾ ਤੇ ਜਿਹੜੇ ਅੱਜ ਅੱਜ ਜਲਾਲਾਬਾਦ ਸ਼ਹਿਰ ਨੂੰ ਜੈਟਿੰਗ ਮਸ਼ੀਨ ਦਿੱਤੀ ਗਈ। ਜਿਹੜੀ ਜੈਟਿੰਗ ਮਸ਼ੀਨ ਹੈ, ਜੈਟਿੰਗ ਮਸ਼ੀਨ ਮਤਲਬ ਕਿ ਇਹਦੇ ਚ ਇੰਨਾ ਪ੍ਰੈਸ਼ਰ ਹੁੰਦਾ ਹੈ, ਮਤਲਬ ਕਿ ਜਿਹੜੀਆਂ ਪੈਪਾਂ ਨੇ, ਪੈਪਾਂ ਦੇ ਵਿੱਚ ਜੋ ਵੀ ਗਾਰਾ ਹੈ, ਉਹਨੂੰ ਪਾਣੀ ਬਣਾ ਕੇ ਵੀਹ ਮਿੰਟਾਂ 'ਚ ਪੈਪਾਂ ਤੋਂ ਬਾਹਰ ਕੱਢ ਦਿੰਦੀ ਹੈ। ਆ ਜਲਾਲਾਬਾਦ 'ਚ ਸੀਵਰੇਜ ਸਮੱਸਿਆ ਹੈ ਜਿਹੜੀ, ਉਹਦਾ ਥੋੜਾ ਜਿਹਾ ਸੀਵਰੇਜ ਤਾਂ ਇਹ ਹੱਲ ਕਰੇਗੀ ਕਰੇਗੀ, ਪਰ ਜਲਾਲਾਬਾਦ ਸ਼ਹਿਰ ਦੇ ਪਿਛਲੇ ਪੰਦਰਾਂ ਸਾਲਾਂ ਤੋਂ ਜਿਹੜੀ ਸੀਵਰੇਜ ਦੀਆਂ ਸਫਾਈ ਨਹੀਂ ਹੋਈ। ਤੇ MLA ਸਾਹਿਬ ਨੇ ਇੱਕ ਬੇਨਤੀ ਕਰਦੇ ਆ ਕਿ ਵੀ ਇੱਕ ਮਹੱਲੇ ਦੇ ਵਿੱਚ ਪੰਜਾਹ ਮੇਨ ਹੋਲ ਨੇ, ਇੱਕ ਹਜ਼ਾਰ ਰੁਪਇਆ ਇੱਕ ਮੇਨ ਹੋਲ ਦਾ ਲੱਗਦਾ ਸਫਾਈ ਕਰਨ ਦਾ। ਜੇ ਅੱਠ ਤੋਂ ਦਸ ਲੱਖ ਰੁਪਇਆ ਉਹ ਵੀ ਪਾਸ ਕੀਤਾ ਜਾਵੇ ਨਾ, ਤੇ ਮੈਨੂੰ ਲੱਗਦਾ ਜਲਾਲਾਬਾਦ ਸ਼ਹਿਰ ਦੇ ਵਿੱਚ ਪੰਦਰਾਂ ਤੋਂ ਵੀਹ ਸਾਲ ਸੀਵਰੇਜ ਦੀ ਸਮੱਸਿਆ ਦਾ ਮਤਲਬ ਕਿ ਹੱਲ ਹੀ ਹੋ ਜਾਏਗਾ ਪੱਕਾ। ਬਾਕੀ ਰਹਿ ਗਈ ਗੱਲ ਮੰਗ ਦੀ, ਵੇਖੋ ਜੀ, MLA ਸਾਹਿਬ ਨੇ ਇੱਥੋਂ ਦੇ ਆਪਣੇ ਪ੍ਰਧਾਨ ਨਗਰ ਕੌਂਸਲ ਜਲਾਲਾਬਾਦ ਬਾਊ ਵਿਕਾਸ ਚੌਧਰੀ, ਵੇਖੋ ਜੀ, ਜਿਹੜਾ ਜਿਹੜੀ ਸੀਟ ਤੇ ਬੈਠੇ ਉਹਨੂੰ ਆਪਦੀ ਸੀਟ ਬਾਰੇ ਪਤਾ ਹੈ, ਮੈਂ ਆਪਦਾ ਕਿਹੜਾ ਕੰਮ ਕਿਹੜੇ ਹਿਸਾਬ ਨਾਲ ਕਰਨਾ ਹੈ। ਉਹਨਾਂ ਨੇ ਮੰਗ ਵੀ ਕੀਤੀ ਸੀ ਪਿੱਛੇ ਵੀ ਜੈਟਿੰਗ ਮਸ਼ੀਨਾਂ। ਪਿੱਛੇ ਤੁਸੀਂ ਵੇਖਿਆ ਹੈ, ਜਦੋਂ MLA ਸਾਹਿਬ ਨੇ ਜਲਾਲਾਬਾਦ ਸ਼ਹਿਰ ਦੇ ਵਿੱਚ ਸਾਰੇ ਵਾਰਡਾਂ ਦੇ ਵਿੱਚ, ਉਦੋਂ ਉਹਨਾਂ ਨੇ ਮੰਗ ਕੀਤੀ ਸੀ MLA ਸਾਹਿਬ ਵੀ ਸਾਨੂੰ ਇੱਕ ਜੈਟਿੰਗ ਮਸ਼ੀਨ ਲਿਆ ਦਿੱਤੀ ਜਾਵੇ। ਧੰਨਵਾਦ MLA ਸਾਹਿਬ ਦਾ ਵੀ ਜਿਨ੍ਹਾਂ ਨੇ ਸਾਨੂੰ ਬਹੱਤਰ ਘੰਟੇ ਦੇ ਅੰਦਰ ਅੰਦਰ ਜੈਟਿੰਗ ਮਸ਼ੀਨ ਪ੍ਰੋਵਾਈਡ ਕਰ ਦਿੱਤੀ।